ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੂੜੀ ਵਾਲੇ ਪਾਸੇ ਚੱਲਦੇ ਆ ਬਾਈ, ਬੋਲੀ ਸਟਾਰਟ ਹੋਣ ਵਾਲੀ ਹੈ। ਫਿਲਹਾਲ ਬੰਦੇ ਕੋਲੇ ਖੜੇ, ਮੈਂ ਕਿਹਾ ਅੱਜ ਪਰਚੂਨ ਰੇਟ ਹੀ ਗਿਣਾ ਦਈਏ। ਅੱਜ ਬਾਈ ਕਿਵੇਂ ਆ, ਪੋਹ ਚੜ ਗਿਆ ਤੇ ਸਬਜ਼ੀ ਸੂਜੀ ਮੰਦੀ ਹੋਈ ਕਿ ਨਹੀਂ ਅੱਜ?
मटर बहुत महंगा हो गया भाई यार।
ਹੈਂ?
80 ਰੁਪਏ ਹੈ ਮਟਰ।
ਮਟਰ 80 ਰੁਪਏ। ਮਟਰ ਦਾ ਬਹੁਤ ਰੇਸ ਫੜੀ ਜਾਂਦਾ ਬਾਈ, ਅੰਦਰ ਹੀ 80-90 ਰੁਪਏ ਹੋਊਗਾ। ਤੇ ਗਾਜਰ ਘਟ ਗਈ ਹਨਾ?
ਗਾਜਰ ਘਟ ਗਿਆ, ਗਾਜਰ ਹੋ ਗਿਆ 20 ਰੁਪਏ ਹੈਗਾ।
ਪਰਚੂਨ ਰੇਟ 20 ਰੁਪਏ। ਇਹ ਇੱਥੋਂ ਦੇ ਪਰਚੂਨ ਰੇਟ ਆ, ਇਹ ਘਰੇ ਵਾਲੇ ਪਰਚੂਨ ਰੇਟ ਨਹੀਂ ਜਿਹੜੇ ਰੇਹੜੀਆਂ 'ਚ ਪਾ ਕੇ ਤੁਹਾਨੂੰ ਵੇਚਦੇ ਨੇ, ਉਹਨਾਂ ਨੇ ਵੀ ਆਪਦੀ ਮਿਹਨਤ ਲੈਣੀ ਹੈ ਬਾਈ ਹਨਾ। ਇਹ ਇੱਥੋਂ ਕੁ ਤੱਕ ਹੀ ਵਾਟ ਆ, ਇਹ ਇੰਨੀ ਕੁ, ਇੱਥੋਂ ਲੈ ਕੇ ਇੰਨੀ ਕੁ ਵਾਟ ਦੇ ਤਾਂ ਰੇਟ ਆ, ਇੱਥੋਂ ਲੈ ਕੇ ਪਿੰਡ ਤੱਕ ਰੇਟ ਹੋਰ ਵਧਣਗੇ।
ਹਾਂਜੀ, ਹਾਂਜੀ।
ਸਹੀ ਆ।
ਹਾਂਜੀ, ਹਾਂਜੀ। ਉਹ ਫਿਰ ਮਿਹਨਤ ਵੀ ਕਰਨਗੇ ਅਗਲੇ, ਲੈ ਕੇ ਜਾਣਗੇ।
ਆ ਟਮਾਟਰ ਭਾਈ?
ਟਮਾਟਰ 40।
ਟਮਾਟਰ 40 ਆ। ਗੋਭੀ ਨਿੱਕੀ ਨਿੱਕੀ ਲਿਆ ਬਾਈ, ਮਹਿੰਗੀ ਬਾਹਲੀ ਆ, ਕਰੀਏ ਕੀ?
ਦੇਸੀ ਗੋਭੀ ਕੀ ਕਰੀਏ ਹੁਣ?
ਇਹ ਕੀ ਰੇਟ ਆ ਇਹ ਨਿੱਕੀ ਨਿੱਕੀ?
ਇਹ ਰੇਟ ਤਾਂ ਵੇਚਦੇ 40 ਰੁਪਏ ਵੀਰੇ।
40 ਰੁਪਏ।
35 ਰੁਪਏ ਆਇਆ।
ਹਾਂ।
5 ਰੁਪਏ ਲੈਂਦੇ ਬਸ।
ਸਹੀ ਆ। ਹੋਰ ਸੁਣਾ, ਸਿਹਤਾਂ ਕਾਇਮ ਆ? ਗਾਹਕ ਗੂਹਕ ਕਿਵੇਂ ਮੰਡੀ 'ਚ?
ਗਾਹਕ ਤਾਂ ਹੈ ਨਹੀਂ ਯਾਰ ਬਾਈ, ਪੈਸੇ ਲਾ ਕੇ ਤੇ ਅਗਲਾ ਬੈਠੇ ਹੈਗੇ ਵਿਹਲੇ।
ਗਾਹਕ ਬਈ ਤਾਂ ਹੈ ਨਹੀਂ, ਰਜਾਈ ਛੱਡਣ ਨੂੰ ਤੜਕੇ ਤੜਕੇ ਜੀ ਨਹੀਂ ਕਰਦਾ ਕਿਸੇ ਦਾ। ਮੈਂ ਤਾਂ ਆਪ ਲੇਟ ਆਉਣ ਲੱਗ ਗਿਆ।
ਮੈਂ ਤਾਂ ਆਪ ਲੇਟ ਆਇਆ ਭਰਾਵਾ।
ਅੱਗੇ ਮੈਂ 6 ਵਜੇ ਆ ਕੇ ਸਾਰੀ ਵੀਡੀਓ ਰਿਕਾਰਡ ਕਰ ਲੈਂਦਾ ਸੀ 7 ਵਜੇ ਤੱਕ।
ਹਾਂ।
ਫੇਰ ਚੱਲ ਮੈਂ ਕਹਿੰਦਾ ਚੱਲ 10 ਮਿੰਟ ਰੈਸਟ ਕਰ, ਮੈਂ ਆਉਂਦਾ ਹੀ ਹੁਣ 7 ਵਜੇ।
7 ਵਜੇ ਆਉਣੇ ਹੈਗੇ, ਹੁਣ ਠੰਡ ਤਾਂ ਹੈਗਾ ਇੰਨਾ।
10 ਮਿੰਟ ਦੀ ਵੀਡੀਓ ਬਣਾਈ ਆ ਅੰਦਰੋਂ। ਹੁਣ ਬੋਲੀ ਕਰਕੇ ਤੂੜੀ ਦੀ ਵਿਖਾ ਕੇ ਫੇਰ ਦੁਬਾਰੇ ਬਣਾਉਣ ਜਾਵਾਂਗੇ 10-15 ਮਿੰਟ ਦੀ, ਫੇਰ ਕੰਮ ਬਣੂ। ਰਜਾਈ ਛੱਡਣ ਨੂੰ ਜੀ ਨਹੀਂ ਕਰਦਾ ਯਾਰ ਸਵੇਰੇ ਸਵੇਰੇ।
ਨਹੀਂ ਜੀ ਕਰਦਾ ਬਾਈ।
ਹਨਾ?
ਠੰਡ ਹੀ ਬਹੁਤ ਹੈ, ਗਾਹਕ ਵੀ ਨਹੀਂ ਆਉਂਦੇ, ਢੇਰ ਦੇ ਢੇਰ ਲੱਗੇ ਪਏ ਕੋਈ ਆਉਂਦਾ।
ਢੇਰ ਦੇ ਢੇਰ ਲੱਗੇ ਪਏ। ਸਬਜ਼ੀ ਸੋਹਣੀ ਬਹੁਤ ਲੱਗੀ ਜਾਂਦੀ ਵੀਡੀਓ 'ਚ।
ਹਾਂ। ਆ ਸਾਡਾ ਚਾਚਾ ਬਲੈਰੋ ਆ ਗਿਆ, ਇਹਨੇ ਵੀ ਪਾਸਾ ਮਾਰ ਜਾਣੇ।
ਹੋਰ ਠੀਕ ਆ? ਲੈ ਬਈ ਮਾਲ ਸ਼ਾਲ ਜ਼ਰੂਰ ਲਿਆ ਕਰੋ। ਬੰਦ ਗੋਭੀ ਸੱਚ ਕਿੰਨੀ ਅੰਦਰ?
30 ਰੁਪਏ ਹੈਗਾ ਜੀ।
ਹਾਂ, 25-30 ਰੁਪਏ ਹੈਗੀ ਹਨਾ। ਹੋਰ ਚੱਲ। ਨਹੀਂ, ਨਹੀਂ, ਸਹੀ। ਤੇਰਾ ਸਮਾਨ ਬਾਈ ਵਧੀਆ ਵਿਕੀ ਜਾਂਦਾ, live ਵੇਖੀ ਜਾਂਦੇ ਤੈਨੂੰ, ਤੇ ਕੋਈ ਕਰ ਆਪਦੀ ਪ੍ਰਮੋਸ਼ਨ ਯਾਰ ਵੀ ਲੈ ਜਾ ਕਰੋ ਬਾਈ ਯਾਰ।
ਟੋਪੀਆਂ ਬਹੁਤ ਸੋਹਣੀਆਂ 100-100 ਰੁਪਏ ਦੀਆਂ ਜੀ।
ਹਾਂ, ਟੋਪੀਆਂ 100-100 ਦੀਆਂ ਲੈ ਜਾ ਕਰੋ ਬਾਈ ਯਾਰ ਬਾਈਆਂ ਤੋਂ ਸਮਾਨ। ਠੰਡ ਦਾ ਮੌਸਮ ਆ, ਇਹਨਾਂ ਨੇ ਵੀ ਹੁਣ ਹੀ ਪੈਸੇ ਬਣਾਉਣੇ ਆ ਕਿ ਨਹੀਂ?
ਬਾਈ ਜੀ, ਬਹੁਤ ਕਿਰਪਾ।
ਸੈੱਟ ਆ ਕੰਮ? ਆ ਜਰਾਬਾਂ ਵੇਖ ਲਓ, ਕਿੰਨੇ ਦੀਆਂ ਤਿੰਨ ਸੀਗੀਆਂ? 100 ਦੀਆਂ ਤਿੰਨ ਵੇਖ ਲਾ ਹਨਾ।
ਹਾਂਜੀ, ਹਾਂਜੀ।
ਨਜ਼ਾਰੇ ਆ।
ਬਹੁਤ ਨਜ਼ਾਰੇ ਬੰਨੇ ਪਏ।
ਹੁਣ ਮਾੜਾ ਜਿਹਾ ਫਰਕ ਪਿਆ ਹੋਊਗਾ।
ਫਰਕ ਕੀ, ਹੁਣ ਮਾੜੇ ਚਾਰ ਰਹੇ ਤੇ ਸਾਡੇ ਵੀ ਰੌਣਕ ਆ ਗਈ ਜੀ।
ਹਾਂ, ਠੀਕ ਆ, ਹੋਰ ਠੀਕ ਆ? ਵਧੀਆ ਬਾਈ, ਵਧੀਆ, ਹੋਰ ਠੀਕ ਆ? ਤੇ ਆ ਜਾ ਬਾਈ, ਤੂੜੀ ਵਾਲੇ ਪਾਸੇ ਚੱਲਦੇ ਆ। ਇਹ ਬਾਈ ਦੀ ਬਣਾਈ ਸੀ ਵੀਡੀਓ। ਹੋਰ ਭਰਾ ਕੀ ਹਾਲ, ਠੀਕ ਆ? ਕਾਇਮ ਆ? ਵਧੀਆ, ਨਜ਼ਾਰੇ ਰਹਿਣੇ ਚਾਹੀਦੇ, ਨਜ਼ਾਰੇ। ਇਹ ਤਾਂ ਤੂੜੀ ਦੀ ਬੋਲੀ ਹੋ ਗਈ ਸਟਾਰਟ ਆ, ਬਸ ਚੱਲੀਏ ਪਹਿਲਾਂ ਤੂੜੀ। ਬਸ ਮਿਹਰਬਾਨੀ ਭਰਾ। ਮੈਂ ਆਉਣਾ ਯਾਰ ਬਾਘੇ ਪੁਰਾਣੇ ਆਊਂ ਕਿਸੇ ਦਿਨ।
ਕੱਢ ਗੇੜਾ ਯਾਰ।
ਹੈਂ? ਤੈਨੂੰ ਫੋਨ ਲਾ ਕੇ ਆਊਂਗਾ।
ਬਸ ਠੀਕ ਆ।
ਹੋਏਗਾ ਉੱਥੇ ਮੰਡੀ 'ਚ?
ਹਾਂ, ਮੈਂ ਨਾਲ ਚੱਲ ਵੜੂੰ ਤੇਰੇ।
ਬੰਦਿਆਂ ਨੂੰ ਤੂੰ ਮਿਲਾਉਣਾ ਮੇਰੇ ਨਾਲ।
ਮਿਲਾ ਦੂੰ, ਸਾਰੇ ਮਿਲਾ ਦੂੰਗਾ।
ਬਸ ਚੱਲਾਂਗੇ ਆਪਾਂ, ਇੱਕ ਦੋ ਦਿਨਾਂ 'ਚ ਹੀ ਆਉਣਾ ਮੈਂ, ਠੀਕ ਆ? ਲੈ ਬਾਈ। ਆ ਬਾਈ ਇੱਧਰ, ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਆ? ਸੈੱਟ ਆ, ਕਾਇਮ ਆ? ਆ ਮਹਾਦੇਵ ਦੇਵ, ਇਹਦਾ ਨਾਮ ਵੀ ਮਹਾਵੀਰ ਤੇ ਮੇਰਾ ਨਾਮ ਵੀ ਮਹਾਵੀਰ ਹੈ। ਹੋਰ ਸੁਣਾ ਫਿਰ, ਸੈੱਟ ਆ ਕੰਮ?
ਕਿੱਧਰ ਗਿਆ ਸੀ, ਕਿੱਧਰ?
ਓਏ ਇੱਥੇ ਹੀ ਰਹੀਦਾ ਅੰਦਰ ਅੰਦਰ। ਨਹੀਂ ਨਹੀਂ, live ਆ ਇਹ, ਫਿਰ ਮੈਂ ਉਧਰੋਂ ਆ ਕੇ ਫੇਰ ਆਉਣਾ ਤੇਰੇ ਕੋਲੇ। ਚੰਗਾ, ਤੇ ਫਿਰ ਕਰਦੇ ਆ ਤੇਰੇ ਨਾਲ ਗੱਲਾਂ ਬਾਤਾਂ। ਤੇ ਆਜੋ ਕਰਾਂ ਦੀ ਚੱਲੀਏ ਬਾਈ, ਜਿਹੜੇ ਕੀ ਰੇਟ ਅੱਜ ਤੂੜੀ ਦੇ ਚੱਲਦੇ ਆ ਜੀ। ਤੇ ਨਹੀਂ ਇੱਧਰ ਰਹਿ ਪਏ ਤਾਂ ਆਪਾਂ ਟਾਈਮ ਬਹੁਤ ਲੱਗ ਜਾਣਾ ਬਾਈ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਾਂ ਗੱਲੜੀ ਹੈਗੇ ਬੰਦੇ। ਇਹ ਆਜੋ ਇੱਧਰ। ਤੂੜੀ ਦੇ ਨਗ ਬਾਈ ਆਏ ਆ ਜੀ 1, 2, 3, 4, 4 ਤੇ 5, 6, ਜਿਵੇਂ ਜਿਵੇਂ ਇੱਕ ਲੰਗ ਪੜਦੇ ਗਏ ਹੁਣ ਨਗ ਵਧੀਆ ਨੇ। 7, 7 ਕੁ ਲੱਗਦੇ ਆ ਬਾਈ, ਬਾਕੀ ਤੇ ਚੱਲ ਕੇ ਵੇਖਦੇ ਆ ਯਾਰ। ਕਮੈਂਟ ਆਉਣੇ ਸ਼ੁਰੂ ਹੋ ਗਏ ਜੀ। ਬਿੱਟੂ ਟਾਲਪੁਰਾ, ਕਾਕਾ ਕਾਕਾ, ਬਲਵਿੰਦਰ ਸਿੰਘ ਧੋਟ, ਗੁਰਦੇਵ ਦਿਓਲ, ਕਰਤਾਰ ਸਿੰਘ ਢਾਲੀਵਾਲ, ਪਾਲਾ ਢਾਲੀਵਾਲ, ਪਿੰਦਰ ਪ੍ਰਧਾਨ, ਹਰਦੀਪ ਸਿੰਘ ਗਿੱਲ, ਜਤਿੰਦਰ ਜੋਸ਼ੀ ਤੇ ਬਲਦੇਵ ਸਿੰਘ ਸੰਧਵਾਂ ਜੀ। ਕੀ ਹਾਲ ਚਾਲ ਆ ਵੀਰ? ਟਾਈਮ ਹੋ ਗਿਆ ਜੀ ਜਿਹੜਾ 7 ਵੱਜ ਗਏ ਤੇ 29 ਮਿੰਟ ਹੋ ਗਏ ਐਨ, 1 ਮਿੰਟ ਰਹਿੰਦਾ ਹੁਣ। ਤੇ ਕਹਿੰਦੇ ਹੋਣੇ ਆਇਆ ਨਹੀਂ ਅੱਜ ਵੀਡੀਓ ਵਾਲਾ ਯਾਰ, ਹੈਂ। ਤੇ ਪਰ ਉਹਨਾਂ ਨੂੰ ਪਤਾ ਨਹੀਂ ਵੀ ਇਹ ਤਾਂ ਇੱਧਰ ਦੀ ਤੁਰਿਆ ਹੁੰਦਾ ਅੱਜ। ਤੇ ਇੱਧਰ ਬਾਈ ਰੇਤਾ ਕਹਿੰਦੇ ਸਟੋਨ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਆ? ਰੇਤਾ ਵਧੀਆ ਵਿਕੀ ਜਾਂਦਾ? live ਚੱਲੀ ਜਾਂਦਾ ਬਾਈ। ਦੇ ਦੇ ਨੰਬਰ ਜੇ ਕਹਿੰਨੂੰ ਰੇਤਾ ਚ ਕਿਹੜਾ ਇਹ?
ਇਹ ਕੋਟ ਬੁੱਢੇ ਵਾਲਾ ਜੀ।
ਕੋਟ ਬੁੱਢੇ ਵਾਲਾ ਰੇਤਾ। ਇੱਕ ਯਾਰ ਦੂਜਾ ਚੱਲਦਾ ਕਰਨਾਲ ਦਾ ਨਾ, ਉਹ ਤਾਂ ਨਹੀਂ ਹੁੰਦਾ ਆਪਣੇ ਕੋਲ?
ਨਹੀਂ, ਉਹ ਨਹੀਂ ਹੁੰਦਾ ਜੀ।
ਇਹ ਵੀ ਚੰਗਾ ਵਧੀਆ।
ਹਾਂ, ਵਧੀਆ, ਪੂਰਾ ਮੋਟਾ ਹੈ ਬਾਈ।
ਇੱਥੇ ਕਿਆ ਟਰੱਕ ਘੋੜਾ ਟਰਾਲਾ ਹੁੰਦਾ ਫਿਰ, ਉਹਦੇ ਚ ਲਵਾ ਲੈਂਦੇ ਤੂੰ ਕਿ ਨਹੀਂ?
ਨਹੀਂ, ਉੱਥੋਂ ਭਰ ਕੇ ਲਿਆਂਦਾ ਜ਼ਰਾ।
ਡੰਪ ਤੋਂ?
ਹਾਂਜੀ।
ਠੀਕ ਆ, ਡੰਪ ਤੋਂ ਲਿਆਉਂਦੇ ਭਰ ਕੇ। ਲੈ ਬਈ ਰੇਤਾ ਚ ਕੀ ਰੇਟ ਚੱਲੀ ਜਾਂਦਾ ਬਾਈ ਹੁਣ ਇਹਦਾ?
ਇਹਦਾ ਹੀ ਇੱਥੇ ਚੱਲੀ ਜਾਂਦਾ 50 ਰੁਪਏ ਕਿਲੋ।
50 ਰੁਪਏ ਨੇੜੇ ਦਾ। ਨੰਬਰ ਦੇ ਦੇ ਆਪਦਾ ਬਾਈ।
9501937345।
95019 37345।
37345।
ਬਾਈ ਨਾਲ ਫੋਨ ਕਰ ਲਿਓ ਜੇ ਰੇਤਾ ਚਾਹੀਦਾ ਨਾ ਵੀ। ਤੇ ਬਾਕੀ ਚੱਲਦੇ ਆਪਾਂ ਤੂੜੀ ਵਾਲੇ ਪਾਸੇ ਬਾਈ। ਮੈਂ ਕਿਹਾ ਚੱਲ ਬਾਈ ਦਾ ਵੀ, ਬਾਈ ਖੜਾ ਇੱਥੇ ਹਲੇ ਤਾਂ ਰੇਤਾ ਲਈ, ਜਿਹਦਾ ਫੋਨ ਆ ਗਿਆ ਬਾਈ ਨੇ ਤੁਰ ਜਾਣਾ ਨਾਲ ਦੀ ਨਾਲ ਹੀ ਰੇਟ ਰੂਟ ਮੁਕਾ ਕੇ। ਉਹ ਖੜਾ ਸਾਹਮਣੇ ਕੇਵਲ ਕਰਾਂ ਦੀ, ਆਜੋ ਚੱਲੀਏ ਕੇਵਲ ਨੂੰ ਚੱਲੀਏ ਕਿਰਾ। ਹਾਂ ਕੇਵਲ ਸਿੰਘ ਕਿਰਪਾਨ ਨੂੰ ਤਿੱਖੇ ਕਰੀ ਆਉਂਦਾ ਮੇਰੇ ਅੰਨੀ ਨੂੰ।
ਆਵੇ ਆਏ ਓ ਯਾਰ ਕੋਈ ਬੰਦਾ।
ਚੌਹਾਨ ਸਾਹਿਬ ਕਹਿੰਦੇ ਸਬਜ਼ੀ ਵਾਲੇ ਪਾਸੇ ਕਦੋਂ ਜਾਵਾਂਗੇ? ਸਬਜ਼ੀ ਵਾਲੇ ਪਾਸੇ ਵੀਰ ਆਪਾਂ ਬਣਾਈ ਦੀ ਆ ਵੀਡੀਓ ਡੇਲੀ, ਸ਼ਨੀਵਾਰ ਵੀ ਆਈ ਹੈ ਵੀਡੀਓ। ਤੇ ਸ਼ਨੀਵਾਰ ਆਪਾਂ ਵੀਡੀਓ 'ਚ ਆਖਿਆ ਸੀ ਵੀ ਪੋਹ ਦੇ ਮਹੀਨੇ ਕਰਕੇ ਸਬਜ਼ੀ ਜਿਹੜੀ ਮੰਦੀ ਹੋਣ ਵਾਲੀ ਹੈ ਜੀ। ਤੇ ਅੱਜ ਦੇਖਦੇ ਆ ਬਾਈ ਸਬਜ਼ੀ ਦਾ ਰੇਟ ਰੂਟ ਕੀ ਰਹਿੰਦੇ ਆ ਜੀ, ਵਿਖਾਉਂਦੇ ਆ ਤੁਹਾਨੂੰ ਚੱਲ ਕੇ। ਕੋਈ ਨਹੀਂ, live ਤਾਂ ਨਹੀਂ ਵਿਖਾ ਸਕਦੇ ਵੀਰ, ਕੱਟ ਕੇ ਵੀਡੀਓ ਬਣਾਈ ਹੈ। ਤੇ 15 ਕੁ ਮਿੰਟ ਦੀ ਰਿਕਾਰਡ ਹੋਈ ਪਈ ਹੈ, 12-13 ਮਿੰਟ ਦੀ, ਤੇ 15 ਕੁ ਮਿੰਟ ਦੀ ਹੋਰ ਰਿਕਾਰਡ ਕਰਨੀ ਆ। ਅੱਧੇ ਕੁ ਘੰਟੇ ਦੀ ਵੀਡੀਓ 'ਚ ਸਾਰੇ ਰੇਟ ਆ ਜਾਂਦੇ, ਕਿਉਂਕਿ ਹਲੇ ਤੱਕ ਤਾਂ ਇਕੱਲੇ ਨਾਰਾਂ ਦੇ ਰੇਟ ਦੱਸੇ ਗਏ ਤੇ ਮੂਹਰੇ ਲੋਕਲ ਸਬਜ਼ੀ ਦੇ ਰੇਟ ਦੱਸੇ ਗਏ 10 ਮਿੰਟਾਂ ਦੇ ਵਿੱਚ ਵਿੱਚ। ਤੇ ਬਾਕੀ 15 ਕੁ ਮਿੰਟ ਦੇ ਵਿੱਚ ਹੋਰ ਫਰੂਟ ਕਵਰ ਕਰਨੇ ਹੁੰਦੇ ਆ ਬਾਈ, ਜਿਵੇਂ ਹਨਾ ਆਪਣੀ ਕੋਸ਼ਿਸ਼ ਹੁੰਦੀ ਆ ਵੀ ਕੋਈ ਵੈਰਾਈਟੀ ਰਹਿ ਨਾ ਜਾਵੇ ਯਾਰ, ਜਿਹੜੀ ਦਾ ਰੇਟ ਰਹਿ ਜੇ, ਤਾਂ ਕਰਕੇ ਵੀਡੀਓ ਲੰਮੀ ਜ਼ਰੂਰ ਹੋ ਜਾਂਦੀ ਹੈ ਸਬਜ਼ੀ ਮੰਡੀ ਦੀ, ਪਰ ਉਹਦੇ 'ਚ ਜਾਣਕਾਰੀ ਪਲੱਸ ਰੇਟ ਪਲੱਸ ਹੋਰ ਬਹੁਤ ਚੀਜ਼ਾਂ ਆਉਂਦੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁ ਹੋਣ ਵਾਲਾ ਨਾ। ਤੇ ਆ ਗਿਆ ਕਰਾਂ ਦੀ ਕੇਵਲ ਇੱਧਰ।
ਹੈਂ, ਲਵਾ ਦੇ।
ਚੱਲ ਪੁੱਤ, ਤੇਰੇ ਖੁਰੀਆਂ ਲਵਾਉਣੀਆਂ ਤੇ।
ਲਵਾ ਵੀ ਲਵਾ ਦੇ।
ਹਲੇ ਦੁਕਾਨ ਨਹੀਂ ਖੁੱਲੀ।
ਇਹ ਲਵਾ ਦੇਣਗੇ ਭਰਾਵਾ।
ਭੈੜੇ ਆ ਨਾ।
ਹਾਂ, ਇਹ ਧੱਕਾ ਕਰ ਦਿੰਦੇ ਆ।
ਸਹੀ ਗੱਲ ਆ।
ਮਾਮਾ ਫਿਰ ਵੀ ਵੇਖ ਲੈ ਯਾਰ, ਇਹ ਵੀ ਧੱਕਾ ਕਰਦਾ।
ਨਹੀਂ, ਕੀ ਹਾਲ ਆ ਭਾਈ? ਠੀਕ ਆ ਜੀ, ਵਧੀਆ ਵਧੀਆ ਵਧੀਆ।
ਤੇ ਮਾਮੇ ਨਾਲ
ਓ ਵੇ,
ਓਏ ਵੇਖਿਓ ਭਰਾ।
ਤੂੰ ਧੱਕਾ ਕਰ ਜਾਂਦਾ।
ਇਹਨਾਂ ਤੋਂ ਮੰਗਿਆ ਤਾਂ ਬੜਾ ਡਰ ਲੱਗਦਾ।
ਕੱਲ ਨੂੰ ਬੋਲੀ ਦੇਣੀ ਹੈ ਨਾ?
ਕੀ ਹਾਲ ਆ ਭਾਈ?
ਆ ਹਲਦੇ ਆ ਬੋਲੀ ਦੇਣੀ, ਕੇਵਲ ਨੂੰ ਬਚਾ ਲਾ।
ਸਹੀ ਗੱਲ, ਸਹੀ ਗੱਲ ਆ।
ਠੰਡ ਬਹੁਤ ਹੈ।
ਮਾੜਾ ਮੋਟਾ ਆ ਜਾਂਦਾ ਬਈ।
ਇਹਦਾ ਕਿੱਲ ਜੇ ਪਾਏ ਆ ਕਈਆਂ ਦੇ, ਊਂ ਪਾਏ ਹੁੰਦੇ ਆ ਨਾ,
ਕਈਆਂ ਦੇ ਊਂ ਹੀ ਨਿਕਲ ਜਾਂਦਾ ਵਾ।
ਅੰਦਰ ਦੀ ਥੋੜੀ ਬੋਲੋ ਬਈ।
ਗਲੇਲ ਨੂੰ ਜਾਂਦਾ ਬੰਦਾ ਯਾਰ।
ਹਾਂ,
ਤੁਹਾਰ ਵਾਲੇ।
ਗੱਟੇ ਕੋਲ ਲਈ ਜਾਂਦਾ, ਗੱਟੇ ਕਿਹੜੇ ਲਈ ਜਾਂਦੇ
ਹੈਂ
ਚੱਲ 250 ਦਾ।
ਯਾਰ, ਇੱਥੇ ਕਹਿੰਦੇ ਦੱਸਦੇ ਵੀ ਇੱਥੇ ਕੋਈ ਬੰਦੇ ਖੜਦੇ, ਕੋਈ ਲਾਉਂਦੇ ਹੈ ਹਨਾ, ਲੱਗ ਗਏ ਆ।
ਆਵੇ ਲਾਏ ਗਏ ਹੁਣ, ਲਾ ਕੇ 2 ਮਿੰਟਾਂ ਜੀ।
ਹੁਣ ਲਾ ਕੇ ਲੈ ਗਏ,
ਹੋਰ ਕੀ ਲੱਗ
ਗੱਟੇ ਲਾ ਕੇ ਲੈ ਗਏ।
ਲੈ ਜਾਂਦੇ ਆ ਵੀ ਨਹੀਂ।
ਹਾਂ
ਫੜ ਲੈਣਾ ਇਹਨੂੰ। ਗੱਟੇ ਲਾ ਲੈ।
ਉਹ ਭਈਏ ਜੇ ਯਾਰ ਨਹੀਂ ਹਟਦੇ ਭੈਣ ਚ, ਬੜੇ ਤੇਜ਼ ਆ ਮੇਰੇ ਸੇ ਭੱਜ ਜਾਂਦੀ ਹੱਥ।
250 ਕਿੱਧਰ ਗਿਆ ਬਾਈ? ਪੁੱਛ ਲਈ ਉਹਨੂੰ।
ਭਈਏ ਆ ਬਾਈ, ਪੰਜਾਬੀ ਹੁੰਦਾ ਭੈਣ ਚ।
ਤੁਹਾਰ ਵਾਲਾ
ਅੰਦਰ ਦੀ
ਹਾਂ, ਅੰਦਰ ਦੀ ਕੇਵਲ ਤੂੜੀ ਹੈ, ਕੇਵਲ ਅੰਦਰ ਦੀ ਤੂੜੀ, ਅੰਦਰ ਦੀ।
200। ਉਹ ਇਹਦੇ ਨਾਲ ਗੱਲ ਕਰੋ। ਅੰਦਰ ਦੀ ਬਾਈ, ਅੰਦਰ ਦੀ। 250, 60, 70, 80, 90 ਜਾਏਗਾ। ਉਹਨੂੰ ਕਿੱਥੇ ਯਾਰ ਉਹ
ਭਲਾ ਦੱਸ, ਇਹਨੂੰ ਪੁੱਛ ਢਲਵੀਂ ਜਾਊਗਾ?
ਹੈਂ? ਨਹੀਂ, ਜਿਹੜਾ ਜਾਊਗਾ ਉਹੀ ਦੇਣਾ।
ਇਹਨੂੰ ਕੇਵਲ ਢਲਮਾ ਪੁੱਛ, ਢਲਮਾ ਜਾਊਗਾ ਮੁੜ ਕੇ।
ਢਲਵੀਂ ਜਾਊਗਾ।
ਢਿੱਲਵੀਂ ਤਾਂ ਜਾਂਦੇ ਆ,
ਢਲਮਾ ਤਾਂ ਨਾ ਸੂਏ ਨਾਲ ਢਲਮਾ,
ਢਿੱਲਵਾਂ ਤਾਂ ਬਾਜ਼ਾਰ ਨਾਲੋਂ ਵਧੀਆ ਰਹਿੰਦਾ, ਸਿੱਧਾ ਸਿੱਧਾ ਜਾਣਾ।
300,
ਫਿਰ ਉਹਨਾਂ ਘਰੇ ਲੈ ਜਾਓ।
300,
5
5, 10, 15, 20, 25, 30, 330 ਰੁਪਏ ਬੋਲਣਾ ਬਾਈ ਕਿ ਨਾ?
20
300।
ਇਹ ਵੇਗੀ ਬਈ 330 ਰੁਪਈਏ ਪਹਿਲੀ ਟਰਾਲੀ ਦਾ ਰੇਟ ਨਿਕਲਿਆ ਜੀ, 330 ਰੁਪਈਏ। ਤੇ ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀਗਾ 370 ਰੁਪਈਏ ਚੱਲਿਆ ਸੀਗਾ ਬਈ। ਅੱਜ ਸ਼ੁਰੂਆਤੀ ਰੇਟ ਅੰਦਰਲੀ ਤੂੜੀ ਦਾ 330 ਰੁਪਈਏ ਨਿਕਲਿਆ ਜੀ। ਆਜੋ ਕਰਾਂ ਦੀ ਆਹ ਤੂੜੀ ਕਿਹੜੀ ਆ ਬਈ ਵੇਖੀਏ। ਇਹ ਵੀ ਅੰਦਰ ਦੀ ਲੱਗਦੀ ਆ ਬਾਈ। ਦੀਦੀ ਵੀਡੀਓ ਜਾਈ ਜਿਵੇਂ ਅਸਲੀ ਹੁੰਦੀ ਬਣਦੀ ਗੱਲ।
ਚੱਲ ਵੀਰੇ, ਅੰਦਰ ਦੀ ਆ।
ਹਾਂਜੀ।
ਤੁਹਾਰ ਵਾਲੇ ਜਾਏਗਾ? ਜਾਊਗਾ ਬਾਈ।
ਜਾਣਾ ਅੱਜ 300 ਰੁਪਏ ਰੱਖ ਯਾਰ।
ਆ ਬਾਈ ਆ ਯਾਰ, ਇੱਕ ਵਾਰ ਖੜ ਜੋ ਯਾਰ। ਬਾਈ ਬੰਦਾ ਲੈਣਾ ਯਾਰ, ਪਿੱਛੇ ਆ ਬੰਦਾ ਠੀਕ ਹੈ, ਕਹਿੰਦਾ ਮੈਂ
ਅੱਧੇ ਘੰਟੇ ਵਿੱਚ 300 ਦੇ ਕੇ ਕਹਿੰਦਾ ਲਾਲਾ ਖਾਉ ਖਾਉ ਅੰਦਰ ਹੀ ਕਰੀ ਜਾਂਦਾ।
250, 250 ਜਾਊਗਾ ਘੁਆਰ ਵਾਲੇ।
300 ਰੁਪਏ ਦਾ ਕਰਦੇ ਯਾਰ,
300, 300, 300, 5, 10, 15, 20, ਹਾਂ 25, 30,
ਇੱਧਰ ਹੋ ਜਾ ਬਾਈ।
35, 40, 340 ਬੋਲਾਂਗੇ ਨਾ। 340 ਰੁਪਏ ਘੁਆਰ ਵਾਲੇ।
ਚੱਕ ਇਹ ਹੋ ਗਈ ਬਈ 340 ਰੁਪਏ। 2 ਨੰਬਰ ਤੂੜੀ ਜਿਹੜੀ 2 ਨੰਬਰ ਤੇ ਖੜੀ ਸੀ ਬਾਈ ਟਰਾਲੀ, 340 ਰੁਪਏ ਹੋ ਗਈ ਜੀ। ਦੋਵੇਂ ਅੰਦਰ ਦੀ ਤੂੜੀ ਸੀ ਬਾਈ, ਇੱਕ 330 ਤੇ ਇੱਕ 340। ਤੇ ਨਗ ਅੱਜ ਥੋੜੇ ਹੀ ਆਏ ਬਾਈ, ਮਤਲਬ ਚਾਰ ਕੁ ਨਗ ਗਾਂਹ ਖੜੇ ਤੇ ਤਿੰਨ ਕਾ 7-8 ਨਗ ਹੋਣਗੇ ਬਾਈ ਟੋਟਲ।
250, 250, 250।
ਟਰਾਲੀ ਕਿਹਦੀ ਆ?
ਘੁਆਰ ਵਾਲੇ ਜਾਓਗੇ ਬਾਈ
ਉਹ ਟਰਾਲੀ ਕਿਹਦੀ ਇਹ?
ਤੇ ਸਿੰਮੀ
ਟਰਾਲੀ
ਟਰਾਲੀ ਕਿਹਦੀ ਇਹ?
ਕਿਹੜੀ
ਕਿਹੜੀ?
ਆਹ ਜਿਹਦੀ ਬੋਲੀ ਕੀਤੀ ਹੈ।
ਆ ਵੇ ਇੱਥੇ ਤਾਂ ਖੜਾ ਸੀ ਯਾਰ, ਉਹ ਵੇ ਖੜਾ
ਆਵੇ ਖੜਾ, ਆਵੇ ਖੜਾ, ਠੀਕ ਹੈਗਾ।
ਬਾਈ। ਨਹੀਂ ਜਾਣਾ ਬਾਹਰ, ਨਹੀਂ ਜਾਣਾ ਬਈ, ਇੱਥੋਂ ਵਾਲੇ ਬੋਲੋ।
ਇੱਥੋਂ ਵਾਲੇ ਬੋਲੋ ਬਈ, ਸ਼ਹਿਰ ਵਾਲੇ।
250, 60, 70, 80, 300, 5, 305, 10, 15, 20।
ਨਹੀਂ, ਬੋਲੀ ਤੇ ਹੋਊਗੀ ਉਹ ਐ ਨਹੀਂ ਆਣੀ, ਐ ਨਾ ਗੱਲ ਨਹੀਂ ਗੱਲ।
ਬੋਲੀ ਤੇ ਜਾਊਗੀ ਬਾਈ, ਬੋਲੀ ਤੇ ਲਿਆ ਕਰੋ ਅੰਕਲ। ਨਹੀਂ, ਇੰਨੇ ਬੰਦੇ ਆਏ ਹੁਣ ਇਹ ਵੀ ਤੂੜੀ ਲੈਣ ਆਏ ਆ, ਕਿਸੇ ਨੂੰ ਆਸ ਹੁੰਦੀ ਆ, ਬੋਲੀ ਤੇ ਦਿਓ।
ਹਾਂ, ਸਹੀ ਗੱਲ ਆ। ਹੁਣ ਭਲਾ ਸਸਤੀ ਹੋ ਜਾਵੇ, ਮਹਿੰਗੀ ਹੋ ਜਾਏ।
ਨਹੀਂ, ਐ ਨਾ ਨਾ ਕਰੋ ਫਿਰ, ਆਪਾਂ ਨੂੰ ਪਰਚੀ ਦਾ ਕੋਈ ਨਹੀਂ ਲਾਲਚ ਮੈਨੂੰ।
ਚਲ ਸਵੇਰ ਦੇ ਬੰਦੇ ਖੜੇ ਆ, ਕਾਹਦੇ ਵਾਸਤੇ?
ਇੰਨੇ ਬੰਦੇ ਆਏ ਆ, ਸਾਰੇ ਘਰ ਛੱਡ ਕੇ ਆਏ ਆ,
ਪਰਚੀ ਕੱਟ ਦੇ, ਜੇ ਹੋ ਗਈ ਗੱਲ ਤਾਂ ਪਰਚੀ ਕੱਟ ਦੇ।
ਇਤਰਾਜ਼ ਕੋਈ ਨਹੀਂਗਾ ਤੁਹਾਨੂੰ। ਜੇ ਕੋਈ ਐ ਕਹੀ ਜਾਊਗਾ ਮੈਂ ਕੱਟੀ ਜਾਇਆ ਕਰੂੰ ਪਰਚੀ, ਫਿਰ ਨਾ ਕਹੀ।
ਨਹੀਂ ਨਹੀਂ ਯਾਰ, ਪਰਚੀ ਤੋਂ ਬਗੈਰ ਫਿਰ ਅਗਲਾ ਜਿਵੇਂ ਆਵੇ ਤੂੰ ਲੈ ਜੇ।
ਨਹੀਂ ਨਹੀਂ, ਪਰਚੀ ਦੀ ਗੱਲ ਨਹੀਂ, ਬਗੈਰ ਬੋਲੀ ਤੋਂ ਲੈ ਕੇ ਜਾਂਦੇ ਆ ਉਹ, ਆਹ ਗੱਲ ਆ।
ਟਾਈਮ ਤੇ ਬੋਲੀ ਹੁੰਦੀ ਆ। ਹੈਂ, ਹਾਂ
ਨਹੀਂ ਨਹੀਂ, ਬਗੈਰ ਬੋਲੀ ਤੋਂ। ਹਾਂ, ਬੋਲੀ ਹੋਣ ਦੋ।
ਚਲੋ ਚਲੋ, ਕਰੋ ਸ਼ੁਰੂ।
ਚਲੋ ਯਾਰ, ਕਿੱਥੇ ਕਿੱਥੇ ਫਿਰਦੇ।
ਬੋਲੋ ਜੀ, ਕਿੰਨੇ ਸੀ? 340। ਕਿਹੜੀ ਬੋਲੀ ਜਾਵੇਂ?
ਨਹੀਂ ਉਹ ਭਰਾਵਾ, 10 ਗੱਲ ਕਰੋ ਬੰਦੇ।
300।
300, 5, 10, 15, 20, 25, ਬੋਲੀ ਜਾਈ ਬਾਈ, 30, 35, 40, 45, 350, 350 ਬੋਲਾਂਗੇ। 55, 355।
ਲੈ ਬਈ, ਇਹ ਹੋ ਗਈ 355 ਰੁਪਏ ਸਿਰਾ ਰੇਟ। ਹੁਣ ਤੱਕ ਜਿਹੜਾ 355 ਰੁਪਏ ਚੱਲ ਰਿਹਾ ਜੀ ਰੇਟ। ਕੱਲ ਨਾਲੋਂ ਜਾਨੀ ਐਵਰੇਜ ਰੇਟ ਵਧਿਆ ਜੀ ਕੱਲ ਨਾਲੋਂ, ਪਰ ਜਿਹੜਾ ਸਿਰਾ ਰੇਟ ਆ, ਕੱਲ ਇੱਕ ਟਰਾਲੀ 370 ਗਈ ਸੀ ਤੇ ਪਰ ਹੁਣ ਤੱਕ ਦਾ ਜਿਹੜਾ ਸਿਰਾ ਰੇਟ 355 ਰੁਪਏ, ਪਰ ਔਨ ਐਵਰੇਜ ਰੇਟ ਕੱਲ ਨਾਲੋਂ ਠੀਕ ਆ ਬਈ।
ਆਹ ਨਗ ਛੋਟਾ ਆ ਗਿਆ ਬਾਈ, ਜਿਹਨੇ ਘੱਟ ਤੂੜੀ ਲੈਣੀ ਆ। ਇਹ ਹੋਊ ਵੀ ਮੇਰੇ ਹਿਸਾਬ ਨਾਲ ਯਾਰ ਬਾਹਰ ਦੀ, ਤੇ ਬਾਹਰ ਦੀ ਆ ਬਾਈ।
ਹਾਂਜੀ, 150, ਇਹਦਾ 200 ਯਾਰ, 200, 200 ਹੈ। ਤੂੜੀ ਵੇਖ ਲੈ ਬਾਈ,
ਰੰਗ ਵਟਿਆ ਆਇਆ ਸੁੱਕੀ
ਹਾਂ,
ਤੂੜੀ ਰੰਗ ਹੋਇਆ ਜਾ ਮੁੜ ਕੇ ਕੱਲ ਉੱਥੇ ਆ।
ਆਪਦੀ ਵੇਖ ਲਓ ਮੁੜ ਕੇ।
ਹਾਂ, ਰੱਖਾਂ
ਨਹੀਂ, ਤੂੜੀ ਥੋੜੀ ਯਾਰ।
200, 200, 200, 200 ਰੁਪਿਆ ਬੋਲਾਂ ਬਾਈ ਨੇ ਭਾਈ ਜੀ, 200 ਰੁਪਏ ਕਿੱਥੇ ਗਿਆ?
ਇਹ ਬਾਹਰ ਦੀ ਤੂੜੀ ਸੀਗੀ ਬਾਈ, 200 ਰੁਪਈਆ ਬਾਹਰ ਦੀ ਤੂੜੀ ਦਾ ਰੇਟ ਯਾਦ ਰੱਖਿਓ ਜੀ, 200 ਰੁਪਈਆ ਚੱਲਿਆ ਅੱਜ ਹੁਣ ਤੱਕ ਦਾ। ਤੇ ਜਿਹੜਾ ਅੰਦਰਲੀ ਤੂੜੀ ਦਾ ਰੇਟ 355 ਰੁਪਈਆ। ਤਿੰਨ ਨਗ ਰਹਿ ਗਏ ਆ ਬਾਈ, ਦੋਵੇਂ ਝੋਟੇ ਮਗਰ ਖੜੇ ਹੈ। 855 ਇੱਕ ਆ ਬਾਈ। ਚਲੋ ਕਰਾਂ ਦੀ ਆ ਜਾਓ।
500 ਰੁਪਇਆ ਕਿਰਾਇਆ ਹੈ ਅੰਮ੍ਰਿਤਸਰ ਹੀ ਗੱਲ।
ਭਰ ਗਿਆ।
ਹਾਂਜੀ, 300,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋਰ ਤੇ ਯਾਰ ਗੱਲ ਹੈ ਕੋਈ। ਤੂੜੀ ਕੰਮ ਇਹ ਤੂੜੀ ਤਾਂ ਪੈਣੀ ਪੈਣੀ ਹੈ।
305, 350 ਜੀ, 60, 65, 365 ਰੁਪਏ
ਹਾਂ
ਉਹ ਡਰ ਆਹੀ ਹੁੰਦਾ, ਅੱਖ ਉੱਖ ਨਾ ਪੈ ਡੱਕਾ ਬਸ ਕੇ।
ਬੋਲਾਂਗੇ ਨਾ। 365।
ਲੈ ਬਾਈ, ਇਹ ਹੋ ਗਈ 365 ਰੁਪਏ। 10 10 15 15 ਰੁਪਈਏ ਕਰਕੇ ਜਿਹੜਾ ਹਰੇਕ ਟਰਾਲੀ ਮਗਰ ਜਿਹੜਾ ਰੇਟ ਵਧੀ ਜਾਂਦਾ ਜੀ। ਸ਼ੁਰੂ ਵੇਖ ਲਓ 330 ਤੋਂ ਹੋਇਆ ਸੀ, ਫਿਰ ਹੌਲੀ ਹੌਲੀ 40, 45, 50, 55, 60, 65 ਤੱਕ ਜਿਹੜਾ ਰੇਟ ਹੁਣ ਤੱਕ ਦਾ ਸਿਰਾ ਰੇਟ ਹੋ ਗਿਆ ਜੀ। ਤੇ ਬਾਕੀ ਦੋ ਨਗ ਰਹਿ ਗਏ ਆ ਬਾਈ। ਅੱਜ ਐਂਡ ਤੱਕ ਗਾਹਕ ਫਿਰਦਾ ਬਾਈ, ਅੱਗੇ ਸ਼ੁਰੂ 'ਚ ਗਾਹਕ ਜ਼ਿਆਦਾ ਹੁੰਦਾ, ਐਂਡ ਤੇ ਘਟ ਜਾਂਦਾ।
ਸ਼ਹਿਰ ਵਾਲੇ ਬੋਲੋ, ਨਹੀਂ ਜਾਂਦਾ ਉਹ।
ਨਹੀਂ, ਬਾਹਰ ਹੋ। 250 ਰੱਖ ਯਾਰ, 250।
ਹਾਂਜੀ, 250, 300, 5, 10, 20, 25, 30, 35, 40, 45, 350, 54, 60, 65, 365 ਬੋਲਾਂਗੇ ਨਾ।
ਵਧੀਆ ਜੀ, ਹੋਰ ਕੀ ਹਾਲ ਆ? ਠੀਕ ਹੈ, ਠੀਕ
365।
ਇਹ ਵੀ ਬਾਈ 365 ਰੁਪਈਏ ਹੋ ਗਈ ਆ ਜੀ। ਤੇ ਆਜੋ ਬਾਈ, ਇੱਕ ਨਗ ਰਹਿ ਗਿਆ ਜੀ। ਵੇਖਦੇ ਆਂ ਤੂੜੀ ਅੰਦਰ ਦੀ ਆ ਕਿ ਬਾਹਰ ਦੀ ਆ। ਜਿਹੜਾ ਬਾਈ ਬਾਹਰ ਦੀ ਤੂੜੀ ਦਾ ਰੇਟ ਚੱਲਿਆ ਜੀ, ਉਹ ਤੁਹਾਨੂੰ ਪਤਾ ਹੀ ਆ 200 ਰੁਪਈਏ ਵਿਕੀ ਆ। ਤੇ ਜਿਹੜਾ ਸਿਰਾ ਰੇਟ ਤੂੜੀ ਦਾ, ਅੰਦਰਲੀ ਤੂੜੀ ਦਾ ਰੇਟ 365 ਤੱਕ ਅੱਜ ਚੱਲਿਆ ਜੀ।
ਆ ਵੀ 300
ਆਹ ਨਗ ਵੱਡਾ ਬਾਈ,
ਹੈਂ, 300, 330 ਰੁਪਏ,
ਚੱਕ।
350 ਜੀ, 350। ਹਾਂਜੀ, 70, ਪੰਜ ਨਹੀਂ ਜਾਏਗਾ ਹੈ, ਉਹੀ ਪਾ ਜਾਣ ਦੋ ਫਿਰ ਆਪਾਂ ਨੂੰ ਕੀ ਕਰਾਇਆ। 330 ਰੁਪਏ ਯਾਰ 35
ਲੈ ਬਾਈ, ਇਹ 330 ਰੁਪਏ ਵਿਕ ਗਈ ਆ, ਕਿਉਂਕਿ ਬਾਈਆਂ ਦਾ ਪਹਿਲਾਂ ਹੀ ਗੱਲ ਚਲੋ ਉਹਦੇ ਨਾਲ ਹੋ ਗਈ ਸੀ ਬੰਦੇ ਨਾਲ ਨਾ। ਕਈ ਵਾਰੀ ਯਾਰ ਬੇਲੀ ਹੁੰਦਾ, ਅਗਲਾ ਕਹਿੰਦਾ ਚਲੋ ਇੱਥੇ ਇਕੱਠੇ ਹੋ ਜਾਂਦੇ, ਕਈ ਵਾਰੀ ਅਗਲਾ ਕਹਿੰਦਾ ਯਾਰ ਮੈਨੂੰ ਦੇ ਦੇ, ਫਿਰ ਅਗਲਾ 20-30 ਰੁਪਏ ਨਹੀਂ ਵੇਂਹਦਾਗਾ। ਤੇ ਮੈਨੂੰ ਲੱਗਦਾ ਇਹ 330 ਚ ਸੌਦਾ ਹੋ ਗਿਆ ਜੀ। ਤੇ ਮਨਜੀਤ ਸਿੰਘ, ਮਨਜੀਤ ਸਾਮਰਾ, ਗੁੱਡ ਮਾਰਨਿੰਗ ਜੀ। ਸਤਨਾਮ ਸਿੰਘ ਲੰਮੇ ਜੱਟਪੁਰੇ ਤੋਂ, ਬਲਵਿੰਦਰ ਸਿੰਘ, ਹਰਜੋਤ ਸਰਾਓ, ਬਿੱਕਰ ਸਿੰਘ, ਜੱਸੀ ਜਵੰਡਾ, ਧਰਮਪਾਲ ਸਿੰਘ ਤੇ ਪ੍ਰਿਤਪਾਲ ਸਿੰਘ ਕਹਿੰਦੇ ਕਿਵੇਂ ਢਿੱਲੋਂ ਸਾਹਿਬ? ਵਧੀਆ ਬਾਈ ਜੀ, ਵਧੀਆ ਪ੍ਰਿਤਪਾਲ ਜੀ। ਹੋਰ ਜੈ ਪ੍ਰਕਾਸ਼ ਸਵਾਮੀ ਕਹਿੰਦੇ ਰਾਮ ਰਾਮ ਜੀ, ਰਾਮ ਰਾਮ ਬਾਈ ਜੀ। ਬਿੱਟੂ ਟਹਿਲਪੁਰਾ, ਗੁਰਨੈਬ ਸਿੱਧੂ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਸ਼ਾਮ ਲਾਲ, ਲਖਵਿੰਦਰ ਲਾਡੀ USA ਤੋਂ, ਪੰਜ ਗਰਾਈ ਕਲਾਂ ਜੀ ਹਰਪਰ, ਸਵਰਨ ਗਿੱਲ, ਚੌਹਾਨ ਸਾਹਿਬ, ਸਰਬਜੀਤ ਸਿੰਘ, ਦਲਜੀਤ ਸਿੰਘ ਸੰਧੂ ਤੇ ਬਲਵੀਰ ਸਿੰਘ, ਜਗਰਾਜ ਭੁੱਲਰ, ਵਿੱਕੀ ਤੇ ਰਾਜ ਬੁੱਟਰ ਬਾਈ, ਫਿਰੋਜ਼ ਖਾਨ, ਕਾਕਾ ਸਿੱਧੂ, ਚੌਹਾਨ ਸਾਹਿਬ, ਗੁਰਵਿੰਦਰ ਬਰਾੜ, ਵਰਿੰਦਰ ਸਿੰਘ ਚੀਮਾ ਸਾਹਿਬ ਜੀ ਤੇ ਬੂਟਾ ਸਿੰਘ ਕੁਲਾਣਾ, ਕਾਕਾ ਕਾਕਾ ਤੇ ਗੁਰਦੇਵ ਦਿਓਲ, ਪਾਲਾ ਧਾਲੀਵਾਲ, ਕਰਤਾਰ ਸਿੰਘ ਧਾਲੀਵਾਲ, ਹਰਦੀਪ ਸਿੰਘ ਗਿੱਲ ਤੇ ਬਾਈ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਜੀ, ਬਾਸਮਤੀ ਦੇ ਰੇਟ ਅੱਜ ਖੁੱਲਣਗੇ, ਸੋਮਵਾਰ ਹੋ ਗਿਆ ਜੀ ਅੱਜ, ਤੇ ਹੋ ਸਕਦਾ ਥੋੜੇ ਥੋੜੇ 10-10, 15-15 ਰੁਪਈਏ ਜਿਹੜਾ 20-20 ਰੁਪਈਏ ਅੱਜ ਥੋੜੀ ਜਿਹੀ ਤੇਜ਼ੀ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਿਹੜਾ ਸ਼ਨੀਵਾਰ ਨੂੰ ਰੇਟ ਸੀ ਉਦੋਂ ਕਰੰਟ ਆਇਆ ਸੀ ਬਾਸਮਤੀ ਦੇ ਰੇਟਾਂ ਦੇ ਵਿੱਚ, ਤੇ ਸਹੀ ਰੇਟ ਆ ਜਿਹੜੇ ਅੱਜ ਖੁੱਲਣਗੇ। ਜੇ ਹੁਣ ਗ੍ਰਾਫ ਉੱਪਰ ਨੂੰ ਜਾਣ ਲੱਗਿਆ, ਥੋੜੇ ਜਿਹੇ ਰੇਟ ਸ਼ਨੀਵਾਰ ਨੂੰ ਵਧੇ ਦਿਸੇ ਆ, ਤਾਂ ਹੋ ਸਕਦਾ ਵੀ ਅੱਜ ਜਿਹੜਾ ਸੋਮਵਾਰ ਨੂੰ ਕੋਈ 10-10, 15-15 ਰੁਪਈਏ ਹੋਰ ਤੇਜ਼ੀ ਆ ਜੇ ਜੀ ਬਾਸਮਤੀ ਦੇ ਵਿੱਚ। ਬਾਕੀ ਉਹ ਵੇਖਣ ਵਾਲਾ ਹੋਊਗਾ ਬਾਈ, ਇਹ ਚੀਜ਼ਾਂ ਜਿਹੜੀਆਂ ਹਨਾ, ਤੂੜੀ ਹੋ ਗਈ, ਬਾਸਮਤੀ ਹੋ ਗਈ, ਇਹਨਾਂ ਦੇ ਰੇਟ ਫਿਕਸ ਨਹੀਂ ਹੁੰਦੇ, ਇਹ ਉੱਪਰ ਥੱਲੇ ਜਾਂਦੇ ਹੀ ਰਹਿੰਦੇ ਆ ਬਾਈ। ਇਹਦੇ 'ਚ ਇੱਕ ਅਨੁਮਾਨ ਹੀ ਹੁੰਦਾ ਵੀ ਜੇ ਸ਼ਨੀਵਾਰ ਨੂੰ ਮਤਲਬ ਰੇਟਾਂ 'ਚ ਕਰੰਟ ਆਇਆ ਸੀ, ਐਤਵਾਰ ਨੂੰ ਚਲੋ ਛੁੱਟੀ ਆ ਗਈ, ਤੇ ਸੋਮਵਾਰ ਨੂੰ ਹੋ ਸਕਦਾ ਗਾਹਕ ਅੱਜ ਜ਼ਿਆਦਾ ਚੰਗਾ ਹੋਵੇ ਤੇ ਬਾਸਮਤੀ ਦੇ ਰੇਟ ਵੱਧ ਸਕਦੇ ਆ ਜੀ, ਹਨਾ, ਅਨੁਮਾਨ ਹੁੰਦਾ ਬਾਈ ਜੀ ਇੱਕ। ਤੇ ਬਾਕੀ ਦੇਖਦੇ ਆ ਜੀ, ਅੱਜ ਦੁਪਹਿਰ ਤੱਕ ਆਪਣੇ ਕੋਲੇ ਰੇਟ ਆ ਜਾਣੇ ਪੰਜਾਬ ਦੀਆਂ ਮੰਡੀਆਂ ਦੇ। ਜਿਹੜੇ ਵੀਰ ਭਰਾ ਆਪਣੇ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਆ ਜੀ, 9832228000 ਨੰਬਰ ਚੱਲ ਰਿਹਾ ਜੀ। ਤੇ ਬਾਕੀ ਜਿਹੜੀ ਆਹ ਵੀਡੀਓ YouTube ਵਾਲੇ ਵੀਰ ਭਰਾ ਸੁਣਦੇ ਆ ਤੇ Facebook ਵਾਲੇ ਵੀਰ ਭਰਾ ਸੁਣਦੇ ਆ, ਇਹਦੇ ਤੇ ਥੱਲੇ ਨੀਲੀ ਲਾਈਨ ਜੀ ਆਈ ਜਾਂਦੀ ਹੈ, ਡਿਸਕ੍ਰਿਪਸ਼ਨ ਦੇ ਵਿੱਚ ਯਾਨੀ ਲਿੰਕ ਦਿੱਤਾ ਹੋਇਆ ਜੀ ਗਰੁੱਪ ਦਾ, WhatsApp group ਦਾ, ਤੇ ਉਹਦੇ ਤੇ ਕਲਿੱਕ ਕਰਕੇ ਤੁਸੀਂ ਜੁਆਇਨ ਜ਼ਰੂਰ ਕਰੋ। ਡੇਲੀ ਦੇ ਰੇਟ, ਸਬਜ਼ੀ ਦੇ ਰੇਟ, ਬਾਸਮਤੀ ਦੇ ਰੇਟ ਜਾਂ ਕੋਈ ਵੀ ਰੇਟ ਵੇਖਣੇ ਮੇਰੇ ਵੀਰ ਭਰਾ, ਸੌਖਾ ਹੋ ਜਾ ਕਰੂਗਾ ਜੀ ਤੁਹਾਨੂੰ। ਕਮਲ ਗਿੱਲ ਵੀਰ, ਕੀ ਹਾਲ ਚਾਲ ਹੈ ਜੀ? ਬਾਈ ਸਬਜ਼ੀ ਦਾ ਅੱਜ ਕੀ ਰੇਟ? ਅੱਜ ਵੀਡੀਓ ਆ ਜਾਣੀ ਹੈ ਬਸ 10:30, 11 ਵਜੇ ਤੱਕ ਵੀਡੀਓ ਆਪਾਂ ਅਪਲੋਡ ਕਰ ਦੇਣੀ ਹੈ ਜੀ ਸਬਜ਼ੀ ਦੀ, ਤੇ ਜਿਹਦੇ ਤੁਹਾਨੂੰ ਫੁੱਲ ਜਾਣਕਾਰੀ ਮਿਲਿਆ ਕਰੂਗੀ। ਤੇ ਡੇਲੀ ਦੀ ਵੀਡੀਓ ਆਪਾਂ ਹੁਣ ਪਾਇਆ ਹੀ ਕਰਾਂਗੇ ਬਾਈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ।